ਪੰਜਾਬ ਸਰਕਾਰ ਵੱਲੋਂ ਪੀਐਸਐਮਏ ਦੇ ਅਧੀਨ ਵੱਖ-ਵੱਖ ਪਿੰਡਾਂ ਦੇ ਮੁਹੱਲਾ ਕਲੀਨਿਕਾਂ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਏ ਜਾ ਰਹੇ ਹਨ, ਜੋ ਹਰ ਮਹੀਨੇ ਦੀ ਨੌਂ ਤਰੀਕ ਨੂੰ ਲਗਾਏ ਜਾਂਦੇ ਹਨ। ਇਸ ਵਿੱਚ ਔਰਤਾਂ ਦੇ ਵੱਖ-ਵੱਖ ਤਰ੍ਹਾਂ ਦੇ ਚੈੱਕਅਪ ਕਰਕੇ ਫ੍ਰੀ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ। ਇਸੇ ਸਬੰਧ ਵਿੱਚ ਪੁਰਹੀਰਾਂ ਦੇ ਮੁਹੱਲਾ ਕਲੀਨਿਕ ਵਿੱਚ ਕੈਂਪ ਲਗਾਇਆ ਗਿਆ ਅਤੇ ਔਰਤਾਂ ਦੇ ਵੱਖ ਤਰ੍ਹਾਂ ਦੇ ਚੈੱਕਅਪ ਕਰਕੇ ਦਵਾਈ ਵੀ ਦਿੱਤੀ ਗਈ।
ਜੀ ਮੈਡਮ, ਇਹ ਕੀ ਨਾਮ ਆ ਮੈਡਮ? ਇਹ ਕੈਂਪ ਜਿਹਾ ਲਗਾ ਰਿਹਾ, ਕਿਸ ਆਧਾਰ ਤੇ ਲਗਾ ਰਿਹਾ ਜਾ ਰਿਹਾ?
ਅ, ਮੈਂ ਡਾਕਟਰ ਸ਼ਾਲਿਨੀ, ਇੱਥੇ ਯੂਪੀਐਚਸੀ ਪੁਰਹੀਰਾ ਵਿੱਚ ਪੋਸਟਡ ਆ ਤੇ ਇਹ ਕੈਂਪ ਅਸੀਂ ਅ, ਹਰ ਮਹੀਨੇ ਦੀ ਨੌਂ ਤਰੀਕ ਨੂੰ ਲਗਾਉਂਦੇ ਆ। ਪੀਐਮਐਸਐਮਏ ਦੇ ਅਧੀਨ ਇਹ ਇੱਥੇ ਪ੍ਰੈਗਨੈਂਟ ਫੀਮੇਲਸ ਦਾ ਹਰ ਮਹੀਨੇ ਦੀ ਨੌਂ ਤਰੀਕ ਨੂੰ ਚੈੱਕਅਪ ਕੀਤਾ ਜਾਂਦਾ ਆ। ਅਮ, ਇਹ ਚੈੱਕਅਪ ਫ੍ਰੀ ਕੀਤਾ ਜਾਂਦਾ ਆ, ਨਾਲ ਨਾਲ ਅਸੀਂ ਅ, ਦਵਾਈਆਂ ਵੀ ਫ੍ਰੀ ਦਿੰਦੇ ਆ ਤੇ ਇਸ ਤੋਂ ਇਲਾਵਾ ਜਿੰਨੇ ਵੀ ਪ੍ਰੈਗਨੈਂਸੀ ਦੇ ਲਈ ਲੋੜੀਂਦੇ ਖੂਨ ਦੇ ਟੈਸਟ ਹੁੰਦੇ ਆ, ਉਹ ਕਰਵਾਏ ਜਾਂਦੇ ਆ, ਜਿੱਦਾਂ ਕਿ ਵਾਇਰਲ ਮਾਰਕਰਸ, ਐਚਬੀ, ਇਹ ਸਭ ਫ੍ਰੀ ਕੀਤੇ ਜਾਂਦੇ ਆ ਇਸ ਦਿਨ।
ਤੇ ਕਿੰਨੇ ਕੁ ਪੇਸ਼ੈਂਟ ਤੁਸੀਂ ਦੇਖ ਚੁੱਕੇ ਆ ਜੀ?
ਹੁਣ ਤੱਕ ਸਾਡੇ ਸੱਠ ਪਲੱਸ ਪੇਸ਼ੈਂਟ ਹੋ ਗਏ ਆ ਤੇ ਕੈਂਪ ਤਿੰਨ ਵਜੇ ਤੱਕ ਹੀ ਚੱਲੇਗਾ ਤੇ ਉਦੋਂ ਤੱਕ ਪੇਸ਼ੈਂਟ ਦੇਖੇ ਜਾਣਗੇ।
ਤੇ ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਹੁਣ ਤੱਕ ਆ ਚੁੱਕੇ ਨੇ ਜਾਂ ਲਿਸਟ ਤੁਹਾਡੇ ਕੋਲ ਜਿਹੜੀ ਤਿਆਰ ਹੋ ਗਈ?
ਅ, ਪਚਵੰਜਾ ਪੇਸ਼ੈਂਟ ਮੈਂ ਦੇਖ ਚੁੱਕੀ ਹਾਂ, ਉਸ ਤੋਂ ਇਲਾਵਾ ਸੱਠ ਪੇਸ਼ੈਂਟ ਤੱਕ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਤੇ ਲਗਾਤਾਰ ਚੱਲ ਰਹੇ ਆ ਹਾਲੇ ਤੱਕ ਪੇਸ਼ੈਂਟ।
ਕੋਈ ਦਵਾਈਆਂ ਦੀ ਕੋਈ ਸ਼ੋਰਟੇਜ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਨਹੀਂ, ਫਿਲਹਾਲ ਤਾਂ ਕੋਈ ਸ਼ੋਰਟਿੰਗ ਸ਼ਾਰਟੇਜ ਨਹੀਂ ਹੈ। ਸਾਨੂੰ ਕੈਂਪਸ ਦੇ ਲਈ ਅਲੱਗ ਦਵਾਈ ਮਿਲ ਰਹੀ ਹੈ, ਬਾਕੀ ਆਮ ਆਦਮੀ ਕਲੀਨਿਕਸ ਅਲੱਗ ਚੱਲ ਰਹੇ ਆ।
ਕਿਸ ਕਿਸ ਤਰ੍ਹਾਂ ਦੇ ਇਹ 'ਚ ਤੁਸੀਂ ਅਹ, ਇਲਾਜ ਕਰ ਰਹੇ ਹੋ ਜਾਂ ਚੈੱਕਅਪ ਕਰ ਰਹੇ ਹੋ?
ਇਹਦੇ ਵਿੱਚ ਪ੍ਰੈਗਨੈਂਟ ਫੀਮੇਲ ਦਾ ਤਾਂ ਹਰ ਤਰ੍ਹਾਂ ਦਾ ਚੈੱਕਅਪ ਕੀਤਾ ਜਾ ਰਿਹਾ ਆ, ਨਾਲ ਨਾਲ ਇਸ ਤੋਂ ਇਲਾਵਾ ਜਨਰਲ ਪੇਸ਼ੈਂਟਸ ਵੀ ਦੇਖੇ ਜਾ ਰਹੇ ਆ, ਕਿਉਂਕਿ ਇਹ ਜਿਹੜੇ ਸਾਡੇ ਆਊਟਰੀਚ camps ਆ, ਸਾਡੇ ਹਰ ਮਹੀਨੇ ਦੇ ਵਿੱਚ ਦੋ ਕੈਂਪ ਲਾਏ ਜਾਂਦੇ ਆ ਡਿਸਪੈਂਸਰੀਆਂ ਦੇ ਵਿੱਚ, ਪੁਰਹੀਰਾ ਡਿਸਪੈਂਸਰੀ ਤੇ ਇਸਲਾਮਾਬਾਦ ਡਿਸਪੈਂਸਰੀ ਦੇ ਅਧੀਨ। ਤੇ ਇਹਦੇ ਵਿੱਚ ਜਨਰਲ ਪੇਸ਼ੈਂਟ, ਪ੍ਰੈਗਨੈਂਟ ਪੇਸ਼ੈਂਟ ਸਾਰੇ ਦੇਖੇ ਜਾਂਦੇ ਆ, ਬਟ ਜਿਹੜੀ ਨੌਂ ਤਰੀਕ ਹੈ, ਇਸ ਤਰੀਕ ਨੂੰ ਖਾਸ ਅਸੀਂ ਜ਼ਿਆਦਾ ਇੰਪੋਰਟੈਂਸ ਪ੍ਰੈਗਨੈਂਟ ਫੀਮੇਲਸ ਨੂੰ ਦਿੰਦੇ ਆ। ਇਸ ਦਿਨ ਅਸੀਂ ਹਾਈ ਰਿਸਕ ਪ੍ਰੈਗਨੈਂਟ ਫੀਮੇਲ ਸਾਰੀਆਂ ਚੈੱਕਅਪ ਕਰਦੇ ਹਾਂ।